ਇਹ ਨਾ ਜੀ ਜਿਹੜੀ ਪੰਚਮ ਹਲਦੀ ਹੈ, ਇਹਦੇ ਵਿੱਚ ਕੀ ਹੈ ਕਿ ਅੱਧਾ ਚਮਚ, ਜਿਵੇਂ ਆਮ ਲੜਕੀਆਂ, ਜਿਵੇਂ ਤੁਸੀਂ ਯੰਗ ਹੋ, ਤੁਸੀਂ ਦੋ ਚੁਟਕੀ, ਸਿੰਪਲ ਦੋ ਚੁਟਕੀ, ਜਿਹੜੇ ਥੋੜੇ ਜਿਹੇ ਪੰਜਾਹ ਤੋਂ ਉੱਪਰ ਨੇ ਉਹਨਾਂ ਨੂੰ ਕਹਿੰਦੇ ਅੱਧਾ ਕੁ ਚਮਚ, ਇਹਨੂੰ ਕੋਸੇ ਪਾਣੀ ਚ ਪਾ ਕੇ ਲੈ ਲਓ, ਚਾਹੇ ਤਾਂ ਰਾਤ ਨੂੰ।
ਅੱਛਾ ਜੀ।
ਜੇ ਦੁੱਧ ਸੂਟ ਕਰਦਾ ਤਾਂ ਦੁੱਧ ਚ ਲਓ।
ਅੱਛਾ ਜੀ।
ਕਈ ਲੋਕ ਕਹਿੰਦੇ ਨੇ ਮੈਨੂੰ ਮਿਲਕ ਦੀਆਂ ਚੀਜ਼ਾਂ ਨਹੀਂ ਸੂਟ ਕਰਦੀਆਂ, ਮੈਂ ਨਹੀਂ ਲੈਣੀਆਂ, ਤਾਂ ਉਹਨਾਂ ਨੂੰ ਕਹਿੰਦੇ ਸੀ ਪਾਣੀ ਚ ਲਓ।
ਹਾਂਜੀ, ਅੱਜ ਕੱਲ੍ਹ ਹੈਗਾ।
ਇਹ ਤੁਹਾਡੇ ਸਰੀਰ ਨੂੰ ਚੌਵੀ ਘੰਟੇ ਚੁਸਤੀ ਫੁਰਤੀ ਚ ਰੱਖਣ ਚ ਕਾਮਯਾਬ ਹੋਇਆ। ਔਰ ਜੇ ਤੁਸੀਂ ਨਾ ਜੋਤਿਕਾ ਜੀ ਬੈਠੇ ਬੈਠੇ ਗੂਗਲ ਤੇ ਲਿਖ ਲਓ ਪੰਚਮ ਹਲਦੀ, ਪੰਚਮ ਹੀ ਲਿਖਣਾ ਪੈਂਦਾ ਹੈ, ਡੱਬੀ ਆ ਜਾਂਦੀ ਹੈ।
ਵਾਹ! ਹਾਂਜੀ। ਹਾਂਜੀ।
ਮਤਲਬ ਇੰਨੀ ਜ਼ਿਆਦਾ ਲੋਕਾਂ ਨੇ ਸਰਚ ਕੀਤੀ ਹੈ, ਕਈ ਕਰੋੜ ਫਾਲੋਅਰਸ ਨੇ ਇਹਨੂੰ ਸਰਚ ਕੀਤਾ ਔਰ ਮੰਗਾਇਆ। ਔਰ ਅੱਜ ਇਹ ਮੇਰਾ ਖਿਆਲ ਹੈ ਇੱਕ ਲੱਖ ਤੋਂ ਵੱਧ ਆਰਡਰ ਇਹਦਾ ਸਾਡੇ ਕੋਲੇ ਪੈਂਡਿੰਗ ਹੈ ਜੀ,
ਠੀਕ
ਕਿਆ ਬਾਤ!
ਹੰਡਰਡ ਪਰਸੈਂਟ ਹੋਏਗਾ।
ਪੈਂਡਿੰਗ ਹੈ। ਮਤਲਬ ਮੈਂ ਕੱਲ੍ਹ ਹੀ ਹਲੇ ਚੈੱਕ ਕਰ ਰਿਹਾ ਸੀਗਾ, ਚੁਰਾਸੀ ਹਜ਼ਾਰ ਦੇ ਕਰੀਬ ਆਰਡਰ ਪੈਂਡਿੰਗ ਆ। ਮੇਰੀ ਬੇਟੀ ਨੇ ਮੈਨੂੰ ਮੈਸੇਜ ਪਾਇਆ ਵੀ ਪਾਪਾ ਇਹ ਮਤਲਬ ਐਡ ਬੰਦ ਕਰ ਦਿਓ ਇਹਦੀ ਸਾਰੀ, ਵੀ ਇਹਨੂੰ ਪਹਿਲਾਂ ਕਲੀਨ ਕਰੋ ਸਾਰੇ ਨੂੰ, ਲੋਕਾਂ ਨੂੰ ਪਹੁੰਚਦਾ ਕਰੋ, ਕਿਉਂਕਿ ਲੋਕੀ ਪਹਿਲਾਂ ਪੈਸੇ ਪਾ ਦਿੰਦੇ ਫੇਰ ਜਾਣਾ।
ਵਾਹ!
ਹੁਣ ਦੋ ਦੋ ਮਹੀਨੇ ਜਾਂਦਾ ਨਹੀਂ, ਮਹੀਨਾ ਮਹੀਨਾ ਲੇਟ ਹੋ ਜਾਂਦਾ।
ਹਾਂਜੀ ਹਾਂ।
ਤੇ ਲੇਕਿਨ ਇਹ ਹੈ ਕਿ ਜਿਨ੍ਹਾਂ ਦੇ ਘਰ ਇਹ ਚਲੀ ਜਾਂਦੀ ਹੈ ਨਾ ਜੀ, ਉਹਨਾਂ ਦੇ ਘਰ 'ਚ ਥਕਾਵਟ, laziness, ਇਹੋ ਜਿਹਾ ਜਿਹੜਾ ਭੂਤ ਹੈ, ਜਿੰਨ ਹੈ, ਉਹ ਬਾਹਰ ਨਿਕਲ ਜਾਂਦਾ
ਅੱਛਾ।
ਵਾਹ!
ਬਾਡੀ ਦੇ ਵਿੱਚ। ਇਹ ਸਭ ਤੋਂ ਬੈਸਟ।
ਇਹ ਤਾਂ ਮੈਨੂੰ ਲੱਗਦਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਜਿੱਦਾਂ
ਬਹੁਤ ਜ਼ਰੂਰੀ।
ਇਹ
ਪਰਫਾਰਮ ਕਰਨਾ ਹੁੰਦਾ ਸਟੇਜ ਤੇ, ਸਾਨੂੰ ਤਾਂ ਬਹੁਤ ਜ਼ਰੂਰਤ ਹੁੰਦੀ ਹੈ।
ਬਿਲਕੁਲ ਐਦਾਂ ਦੇ ਸਾਰੇ ਜਿਹੜੇ ਵਰਕਿੰਗ ਲੋਕ ਆ, ਹੁਣ ਜਿਹੜੇ ਵਿਹਲੇ ਬੈਠੇ ਤਾਂਸ ਕੁੱਟਦੇ ਉਹਨਾਂ ਨੇ ਕੀ ਲੈਣਾ ਇਹਨਾਂ ਚੀਜ਼ਾਂ ਤੋਂ। ਇਹ ਚੀਜ਼ਾਂ ਸਾਰੇ ਵਰਕਿੰਗ ਲੋਕਾਂ ਵਾਸਤੇ, ਜਿੰਨੇ ਵੀ, ਚਾਹੇ ਉਹ ਦੁਕਾਨਦਾਰ ਹੈ ਜਿਹਨੇ ਸਾਰਾ ਦਿਨ ਖੜੇ ਹੋ ਕੇ ਸਟੈਂਡਿੰਗ ਮਾਲ ਦੇ ਵਿੱਚ ਕੰਮ ਕਰਨਾ ਬੱਚਿਆਂ ਨੇ, ਇਹ ਸਾਰਿਆਂ ਲਈ ਹੈ।
ਹਾਂਜੀ। ਹੂੰ।
ਜਿਹੜੇ ਸਟੈਂਡਿੰਗ ਵਰਕ, ਰੇਹੜੀ ਵਾਲਾ, ਰਿਕਸ਼ੇ ਵਾਲਾ, ਕੋਈ ਵੀ ਹੈ, ਉਹਦੇ ਲਈ ਇਹ ਦੋ ਤਿੰਨ ਰੁਪਏ ਦਾ ਰੋਜ਼ ਅਗਰ ਉਹ ਖਰਚਾ ਕਰ ਲਵੇ ਤਾਂ ਉਹਨੂੰ ਵੱਡੀਆਂ ਬਿਮਾਰੀਆਂ ਤੋਂ ਬਚਣ 'ਚ ਮਦਦ ਮਿਲਦੀ ਹੈ।
ਇਹ ਦਿਹਾੜੀ 'ਚ ਇੱਕੋ ਵਾਰੀ ਲੈ ਸਕਦੇ ਹਾਂ।
ਵਨ ਟਾਈਮ ਰਾਤ ਨੂੰ ਲੈ ਲਓ। ਇਹ ਨਾ ਜੀ ਜਿਹੜੀ ਪੰਚਮ ਹਲਦੀ ਹੈ, ਇਹਦੇ ਵਿੱਚ ਕੀ ਹੈ ਕਿ ਅੱਧਾ ਚਮਚ, ਜਿਵੇਂ ਆਮ ਲੜਕੀਆਂ, ਜਿਵੇਂ ਤੁਸੀਂ ਯੰਗ ਹੋ, ਤੁਸੀਂ ਦੋ ਚੁਟਕੀ, ਸਿੰਪਲ ਦੋ ਚੁਟਕੀ, ਜਿਹੜੇ ਥੋੜੇ ਜਿਹੇ ਪੰਜਾਹ ਤੋਂ ਉੱਪਰ ਨੇ ਉਹਨਾਂ ਨੂੰ ਕਹਿੰਦੇ ਅੱਧਾ ਕੁ ਚਮਚ, ਇਹਨੂੰ ਕੋਸੇ ਪਾਣੀ ਚ ਪਾ ਕੇ ਲੈ ਲਓ, ਚਾਹੇ ਤਾਂ ਰਾਤ ਨੂੰ।
ਅੱਛਾ ਜੀ।
ਜੇ ਦੁੱਧ ਸੂਟ ਕਰਦਾ ਤਾਂ ਦੁੱਧ ਚ ਲਓ।
ਅੱਛਾ ਜੀ।
ਕਈ ਲੋਕ ਕਹਿੰਦੇ ਨੇ ਮੈਨੂੰ ਮਿਲਕ ਦੀਆਂ ਚੀਜ਼ਾਂ ਨਹੀਂ ਸੂਟ ਕਰਦੀਆਂ, ਮੈਂ ਨਹੀਂ ਲੈਣੀਆਂ, ਤਾਂ ਉਹਨਾਂ ਨੂੰ ਕਹਿੰਦੇ ਸੀ ਪਾਣੀ ਚ ਲਓ।
ਹਾਂਜੀ, ਅੱਜ ਕੱਲ੍ਹ ਹੈਗਾ।
ਇਹ ਤੁਹਾਡੇ ਸਰੀਰ ਨੂੰ ਚੌਵੀ ਘੰਟੇ ਚੁਸਤੀ ਫੁਰਤੀ ਚ ਰੱਖਣ ਚ ਕਾਮਯਾਬ ਹੋਇਆ। ਔਰ ਜੇ ਤੁਸੀਂ ਨਾ ਜੋਤਿਕਾ ਜੀ ਬੈਠੇ ਬੈਠੇ ਗੂਗਲ ਤੇ ਲਿਖ ਲਓ ਪੰਚਮ ਹਲਦੀ, ਪੰਚਮ ਹੀ ਲਿਖਣਾ ਪੈਂਦਾ ਹੈ, ਡੱਬੀ ਆ ਜਾਂਦੀ ਹੈ।
ਵਾਹ! ਹਾਂਜੀ। ਹਾਂਜੀ।
ਮਤਲਬ ਇੰਨੀ ਜ਼ਿਆਦਾ ਲੋਕਾਂ ਨੇ ਸਰਚ ਕੀਤੀ ਹੈ, ਕਈ ਕਰੋੜ ਫਾਲੋਅਰਸ ਨੇ ਇਹਨੂੰ ਸਰਚ ਕੀਤਾ ਔਰ ਮੰਗਾਇਆ। ਔਰ ਅੱਜ ਇਹ ਮੇਰਾ ਖਿਆਲ ਹੈ ਇੱਕ ਲੱਖ ਤੋਂ ਵੱਧ ਆਰਡਰ ਇਹਦਾ ਸਾਡੇ ਕੋਲੇ ਪੈਂਡਿੰਗ ਹੈ ਜੀ,
ਠੀਕ
ਕਿਆ ਬਾਤ!
ਹੰਡਰਡ ਪਰਸੈਂਟ ਹੋਏਗਾ।
ਪੈਂਡਿੰਗ ਹੈ। ਮਤਲਬ ਮੈਂ ਕੱਲ੍ਹ ਹੀ ਹਲੇ ਚੈੱਕ ਕਰ ਰਿਹਾ ਸੀਗਾ, ਚੁਰਾਸੀ ਹਜ਼ਾਰ ਦੇ ਕਰੀਬ ਆਰਡਰ ਪੈਂਡਿੰਗ ਆ। ਮੇਰੀ ਬੇਟੀ ਨੇ ਮੈਨੂੰ ਮੈਸੇਜ ਪਾਇਆ ਵੀ ਪਾਪਾ ਇਹ ਮਤਲਬ ਐਡ ਬੰਦ ਕਰ ਦਿਓ ਇਹਦੀ ਸਾਰੀ, ਵੀ ਇਹਨੂੰ ਪਹਿਲਾਂ ਕਲੀਨ ਕਰੋ ਸਾਰੇ ਨੂੰ, ਲੋਕਾਂ ਨੂੰ ਪਹੁੰਚਦਾ ਕਰੋ, ਕਿਉਂਕਿ ਲੋਕੀ ਪਹਿਲਾਂ ਪੈਸੇ ਪਾ ਦਿੰਦੇ ਫੇਰ ਜਾਣਾ।
ਵਾਹ!
ਹੁਣ ਦੋ ਦੋ ਮਹੀਨੇ ਜਾਂਦਾ ਨਹੀਂ, ਮਹੀਨਾ ਮਹੀਨਾ ਲੇਟ ਹੋ ਜਾਂਦਾ।
ਹਾਂਜੀ ਹਾਂ।
ਤੇ ਲੇਕਿਨ ਇਹ ਹੈ ਕਿ ਜਿਨ੍ਹਾਂ ਦੇ ਘਰ ਇਹ ਚਲੀ ਜਾਂਦੀ ਹੈ ਨਾ ਜੀ, ਉਹਨਾਂ ਦੇ ਘਰ 'ਚ ਥਕਾਵਟ, laziness, ਇਹੋ ਜਿਹਾ ਜਿਹੜਾ ਭੂਤ ਹੈ, ਜਿੰਨ ਹੈ, ਉਹ ਬਾਹਰ ਨਿਕਲ ਜਾਂਦਾ
ਅੱਛਾ।
ਵਾਹ!
ਬਾਡੀ ਦੇ ਵਿੱਚ। ਇਹ ਸਭ ਤੋਂ ਬੈਸਟ।
ਇਹ ਤਾਂ ਮੈਨੂੰ ਲੱਗਦਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਜਿੱਦਾਂ
ਬਹੁਤ ਜ਼ਰੂਰੀ।
ਇਹ
ਪਰਫਾਰਮ ਕਰਨਾ ਹੁੰਦਾ ਸਟੇਜ ਤੇ, ਤੁਹਾਨੂੰ ਤਾਂ ਬਹੁਤ ਜ਼ਰੂਰਤ ਹੁੰਦੀ ਹੈ।
ਬਿਲਕੁਲ ਐਦਾਂ ਦੇ ਸਾਰੇ ਜਿਹੜੇ ਵਰਕਿੰਗ ਲੋਕ ਆ, ਹੁਣ ਜਿਹੜੇ ਵਿਹਲੇ ਬੈਠੇ ਤਾਂਸ ਕੁੱਟਦੇ ਆ, ਉਹਨਾਂ ਨੇ ਕੀ ਲੈਣਾ ਇਹਨਾਂ ਚੀਜ਼ਾਂ ਤੋਂ? ਇਹ ਚੀਜ਼ਾਂ ਸਾਰੇ ਵਰਕਿੰਗ ਲੋਕਾਂ ਵਾਸਤੇ, ਜਿੰਨੇ ਵੀ, ਚਾਹੇ ਉਹ ਦੁਕਾਨਦਾਰ ਹੈ ਜਿਹਨੇ ਸਾਰਾ ਦਿਨ ਖੜੇ ਹੋ ਕੇ ਸਟੈਂਡਿੰਗ ਮਾਲ ਦੇ ਵਿੱਚ ਕੰਮ ਕਰਨਾ ਬੱਚਿਆਂ ਨੇ, ਇਹ ਸਾਰਿਆਂ ਲਈ ਹੈ।
ਹਾਂਜੀ। ਹੂੰ।
ਜਿਹੜੇ ਸਟੈਂਡਿੰਗ ਵਰਕ, ਰੇਹੜੀ ਵਾਲਾ, ਰਿਕਸ਼ੇ ਵਾਲਾ, ਕੋਈ ਵੀ ਹੈ, ਉਹਦੇ ਲਈ ਇਹ ਦੋ ਤਿੰਨ ਰੁਪਏ ਦਾ ਰੋਜ਼ ਅਗਰ ਉਹ ਖਰਚਾ ਕਰ ਲਵੇ ਤਾਂ ਉਹਨੂੰ ਵੱਡੀਆਂ ਬਿਮਾਰੀਆਂ ਤੋਂ ਬਚਣ 'ਚ ਮਦਦ ਮਿਲਦੀ ਹੈ।
ਇਹ ਦਿਹਾੜੀ 'ਚ ਇੱਕੋ ਵਾਰ ਲੈ ਸਕਦੇ ਹਾਂ।
ਵਨ ਟਾਈਮ ਰਾਤ ਨੂੰ ਲੈ ਲਓ।